ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਰਮਨਦੀਪ ਹੈ ਔਰ ਮੈਂ ਆਪਣੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਾਸਫੋਰ ਹੀਰਾ ਜੋ ਕਿ ਹੁਣ ਸਕੂਲ ਆਫ ਫੈਮਿਨੈਂਸ ਬਣ ਗਿਆ ਹੈ ਉਹਦੀ ਪ੍ਰਿੰਸੀਪਲ ਆ ਔਰ ਬਹੁਤ acha ਮਹਿਸੂਸ ਹੋ ਰਿਹਾ ਹੈ ਅੱਜ ਸਕੂਲ ਆ ਕੇ 40 ਦਿਨਾਂ ਦੀਆਂ ਛੁੱਟੀਆਂ ਤੋਂ ਬਾਅਦ ਜਿਹੜੇ ਆ ਸਾਰੇ ਅਧਿਆਪਕ ਸਹਿਬਾਨ ਬੱਚੇ ਸਾਰੇ ਸਕੂਲ ਪਹੁੰਚੇ ਨੇ ਔਰ ਬੜਾ ਉਤਸ਼ਾਹ ਜਿਹੜਾ ਹੈਗਾ ਹੈ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਆਪਣੇ ਅਸੀਂ 8 ਵਜੇ ਪ੍ਰੇਅਰ ਸਟਾਰਟ ਹੋ ਗਈ ਸੀ ਸਾਰੇ ਅਧਿਆਪਕ ਸਹਿਬਾਨ ਔਰ ਬੱਚੇ ਜਿਹੜੇ ਐ ਪ੍ਰੇਅਰ ਦੇ ਵਿੱਚ ਪਹੁੰਚ ਚੁੱਕੇ ਸਨ ਬੜਾ ਉਤਸ਼ਾਹ ਦਿਖਾਈ ਦੇ ਰਿਹਾ ਸੀਗਾ ਬੱਚੇ ਬੜੇ ਖੁਸ਼ ਜਿਹੜੇ ਆ ਉਹ ਨਜ਼ਰ ਆ ਰਹੇ ਸਨ ਬੱਚਿਆਂ ਨੂੰ ਸਵੇਰੇ ਬਹੁਤ ਮੁਬਾਰਕ ਦਿੱਤੀ ਗਈ ਅਧਿਆਪਕ ਸਹਿਬਾਨਾਂ ਵੱਲੋਂ ਵੀ ਔਰ ਮੇਰੇ ਵੱਲੋਂ ਵੀ ਉਹਨਾਂ ਦੇ ਨਾਲ ਜਿਹੜੇ ਹੈਗੇ ਆ ਵਿਚਾਰ ਸਵੇਰੇ ਸਾਂਝੇ ਕੀਤੇ ਗਏ ਪ੍ਰੇਅਰ ਤੋਂ ਬਾਅਦ ਫਿਰ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਵੀ ਕਾਫੀ ਹੈ ਫਿਰ ਵੀ ਬੱਚੇ ਸਭ ਹਾਂਜੀ ਤਕਰੀਬਨ 80% ਬੱਚੇ ਜਿਹੜੇ ਹੈਗੇ ਆ ਅੱਜ ਹਾਜ਼ਰ ਹੋਏ ਨੇ ਔਰ ਬਾਕੀ ਦੇ ਬੱਚਿਆਂ ਨੂੰ ਵੀ ਇਨਫੋਰਮ ਕਰ ਦਿੱਤਾ ਹੋਇਆ ਕਿਉਂਕਿ ਇੱਕ ਹਫਤਾ ਪਹਿਲਾਂ ਹੀ ਜਿਹੜੇ ਅਧਿਆਪਕਾਂ ਨੇ ਉਹਨਾਂ ਨੂੰ WhatsApp ਦੇ ਉੱਤੇ ਦੇ ਰਾਹੀਂ ਜਿਹੜਾ ਆ ਦੱਸਤਾ ਸੀ ਕਿ ਬੱਚਿਓ ਤੁਸੀਂ ਇੱਕ ਤਰੀਕ ਨੂੰ ਸੋਮਵਾਰ ਵਾਲੇ ਦਿਨ ਸਾਰਿਆਂ ਨੇ ਪਹੁੰਚਣਾ ਆ ਕੁਝ ਬੱਚੇ ਜਿਹੜੇ ਆ ਉਹ ਨਹੀਂ ਆਏ ਉਹ ਅਗਲੇ ਟਾਈਮ ਦੇ ਵਿੱਚ ਹੁਣ ਇੱਕ ਅੱਧੇ ਦਿਨਾਂ ਦੇ ਵਿੱਚ ਸ਼ਾਇਦ ਹੋ ਸਕਦਾ ਹੈ ਉਹ ਕਿਤੇ ਦੂਰ ਗਏ ਹੋਣਾ ਔਰ ਵਾਪਸ ਜਿਹੜੇ ਆ ਉਹਨਾਂ ਦੀ ਪੂਰੀ ਆਉਣ ਦੀ ਸੰਭਾਵਨਾ ਹੈ ਔਰ ਬਹੁਤ ਹੀ ਜਿਹੜਾ ਹੈਗਾ ਆ ਅੱਛਾ ਜਿਹੜਾ ਮਹਿਸੂਸ ਕਰ ਰਹੇ ਨੇ ਬੱਚੇ ਉਹਨਾਂ ਨੂੰ ਪੜ੍ਹਾਈ ਦੇ ਲਈ ਵੀ ਜਾਗਰੂਕ ਕੀਤਾ ਗਿਆ ਕਿ ਪੜ੍ਹਾਈ ਉਹਨਾਂ ਲਈ ਬਹੁਤ ਜ਼ਰੂਰੀ ਆ ਇਹ ਕੰਮ ਬਹੁਤ ਜ਼ਰੂਰੀ ਆ ਉਹਨਾਂ ਦੇ ਲਈ ਪੜ੍ਹਨਾ ਸਾਰੇ ਬੱਚੇ ਜਿਹੜੇ ਆ ਦਿਲ ਲਗਾ ਕੇ ਆਪਣੇ ਸਕੂਲ ਚ ਆਣ ਦਿਲ ਲਗਾ ਕੇ ਆਪਣੀ ਪੜ੍ਹਾਈ ਕਰਨ ਇਸ ਨੂੰ ਸਕੂਲ ਦੀ ਪੜ੍ਹਾਈ ਨੂੰ ਜਾਂ ਸਕੂਲ ਨੂੰ ਕਿਸੇ ਨੇ ਵੀ ਬੋਝ ਨਹੀਂ ਸਮਝਣਾ ਉਹਨਾਂ ਦੇ ਪਿੱਛੇ ਬਹੁਤ ਉਹਨਾਂ ਦੇ ਮਾਤਾ ਪਿਤਾ ਦੀ ਮਿਹਨਤ ਆ ਸਕੂਲ ਤੱਕ ਪਹੁੰਚਾਉਣ ਲਈ ਆਪਣੇ ਮਾਤਾ ਪਿਤਾ ਦਾ ਆਪਣੇ ਅਧਿਆਪਕਾਂ ਦਾ ਸਤਿਕਾਰ ਕਰੋ ਖੂਬ ਪੜ੍ਹਾਈ ਕਰੋ ਔਰ ਅਗੇ ਬੱਚੇ ਬੱਚਿਆਂ ਦੇ ਨਾਲ ਆਵਾਂ ਤੁਸੀਂ ਇਹ ਪੀਛੇ ਜਿਹੜੀ ਕਲਾਸ ਹੁੰਦਾ ਉਹਨਾਂ ਦੇ ਵਿੱਚ ਜਾ ਕੇ ਵੀ ਚੈੱਕ ਹਾਂ ਹਾਂਜੀ ਉਹਨਾਂ ਦੇ ਵਿੱਚ ਵੀ ਪ੍ਰੇਅਰ ਤੋਂ ਬਾਅਦ ਜਿਹੜੀ ਹੈਗੀ ਆ ਮੈਂ ਜਦੋਂ ਰਾਉਂਡ ਲਗਾਉਂਦੀ ਆ ਸਾਰੀ ਕਲਾਸਾਂ ਦੇ ਵਿੱਚ ਇੱਕ ਵਾਰੀ ਜ਼ਰੂਰ ਜਾ ਕੇ ਜਿਹੜਾ ਹੈਗਾ ਆ ਬੱਚਿਆਂ ਨੂੰ ਵੀ ਮੇਲੀਦਾ ਆ ਅਧਿਆਪਕਾਂ ਨੂੰ ਵੀ ਦੇਖੀਦਾ ਹੈ ਔਰ ਕਲਾਸਰੂਮ ਨੂੰ ਵੀ ਜਿਹੜਾ ਹੈਗਾ ਇੱਕ ਵਾਰੀ ਜ਼ਰੂਰ ਉਹਨਾਂ ਨੂੰ ਚੈੱਕ ਕਰੀਦਾ ਆ ਔਰ ਅੱਜ ਮੈਂ ਜਿਹੜਾ ਆ ਪ੍ਰੇਅਰ ਖਤਮ ਹੋਣ ਤੋਂ ਬਾਅਦ ਇੱਕ ਰਾਉਂਡ ਲਗਾਇਆ ਔਰ ਕਲਾਸਾਂ ਦੇ ਵਿੱਚ ਬੱਚਿਆਂ ਨੂੰ ਵੀ ਮਿਲੇ ਅਧਿਆਪਕਾਂ ਨੂੰ ਵੀ ਜਿਹੜਾ ਹੈਗਾ ਮਿਲ ਕੇ ਤਰ ਉਹਨਾਂ ਨਾਲ ਗੱਲਬਾਤ ਕੀਤੀ ਹੈ ਜੀ ਨਾਮ ਕੀ ਨਾਲ ਸੁਪਰੀਆ ਸੁਪਰੀਆ ਬਹਿਲ ਥੈਂਕ ਯੂ ਆਸਮ ਪ੍ਰਾਦ ਆ 9C ਕਲਾਸ ਦੀ ਮੈਂ ਚਾਰਜਰ 9C ਕਲਾਸ ਨੂੰ ਸੋਸ਼ਲ ਪ੍ਰੋਡ ਆਂਗਲੀ ਸੋਸ਼ਲ ਸਟਡੀ ਗਾਲੀ ਦੇ ਲਈ ਛੁੱਟੀਆਂ ਦੁਵਾਦ ਅੱਜ ਕਲਾਸਾਂ ਲੱਗਣਾਂ ਹਾਂਜੀ ਬਹੁਤ ਅੱਛਾ ਲੱਗ ਰਿਹਾ ਮੈਨੂੰ ਵੀ ਅੱਛਾ ਲੱਗ ਰਿਹਾ ਔਰ ਬੱਚਿਆਂ ਨੂੰ ਬੜਾ ਅੱਛਾ ਲੱਗ ਰਿਹਾ ਵੈਸੇ ਮੇਰੀ ਕਲਾਸ ਮੇਰੇ ਸਕੂਲ ਚ ਮੇਰਾ ਖਿਆਲ ਸਭ ਕਲਾਸਿਸ ਚੋਂ ਬੈਸਟ ਹੈ ਔਰ ਤਕਰੀਬਨ ਬੱਚੇ ਰੈਗੂਲਰ ਹੁੰਦੇ ਆ ਪੜਾਈ ਚ ਵੀ ਅੱਛੇ ਆ ਔਰ ਮੇਰੀ ਕਲਾਸ ਦੇ ਕਮ ਸੇ ਕਮ 10 ਬੱਚੇ ਆ ਜਿਹੜੇ ਐਮੀਨੈਂਸ ਚ ਗਏ 8ਵੀਂ ਦਾ ਜਿਹੜਾ ਇਹਨਾਂ ਨੇ ਇਗਜ਼ਾਮ ਦਿੱਤਾ ਸੀ ਉਹ ਦੇ ਮੁਤਾਬਿਕ 10 ਬੱਚੇ ਆ ਜਿਨ੍ਹਾਂ ਦਾ ਐਮੀਨੈਂਸ ਦੇ ਵਿੱਚ ਨਾਮ ਆ ਗਿਆ ਇਹ ਮੇਰੇ ਲਈ ਬੜੀ ਖੁਸ਼ੀ ਵਾਲੀ ਗੱਲ ਆ ਬਹੁਤ ਫਖਰ ਵਾਲੀ ਗੱਲ ਆ ਫਿਰ ਹਾਂਜੀ ਅਟੈਂਡੈਂਸ ਦੀ ਗੱਲ ਕਰੀਏ ਬੱਚੇ ਕਿੰਨੇ ਆ ਹਾਂ ਅਟੈਂਡੈਂਸ ਮੇਰੀ ਕਲਾਸ ਚ ਟੋਟਲ ਹੈਗੇ ਆ 43 ਸਟੂਡੈਂਟਸ ਜਿਨ੍ਹਾਂ ਚੋਂ 35 ਆਜਾਏ 35 ਸਟੂਡੈਂਟਸ ਆਏ ਆ ਸਬਕ ਬਿਸਮਾਰੀ ਜਿਹੇ ਗੱਲ ਕਰੀਏ ਤਾਂ ਕਾਫੀ ਸਟੂਡੈਂਟਸ ਦੀ ਗਿਣਤੀ ਘਟਦੀ ਜਾ ਰਹੀ ਹੈ ਕਿਦਾ ਦੇਖਦੇ ਨਹੀਂ ਗਿਣਤੀ ਦੇਖੋ ਨਹੀਂ ਮੈਂ ਜਿਹੜੇ ਸਪੁੱਛਾ ਮੈਂ ਤਾਂ ਫਿਰ ਆਪਣੇ ਸਕੂਲ ਦਾ ਐਕਸਪੀਰੀਅੰਸ ਯਾਦ ਹਾਤੇ ਤਾਂ ਮੈਂ ਇਹ ਕਹਾਂਗੀ ਕਿ ਮੇਰੇ ਸਕੂਲ 'ਚ ਗਿਣਤੀ ਨਹੀਂ ਘਟਦੀ ਔਰ ਮੇਰੇ ਬੱਚੇ ਮਤਲਬ ਸ਼ੁਰੂ ਤੋਂ 8ਵੇਂ ਦੇ ਵਿੱਚ ਕੋਈ 35 ਸੀ ਹੁਣ 9ਵੇਂ ਦੇ ਵਿੱਚ ਇਹ ਗਿਣਤੀ 45 ਹੋ ਰਹੀ ਹੈ ਇਸੇ ਮੈਂ ਨਹੀਂ ਕਹਿ ਸਕਦੀ ਕਿ ਮੇਰੀ ਕਲਾਸ ਦੇ ਬੱਚਾ ਦੀ ਗਿਣਤੀ ਘਟੀ ਹੈ ਮੇਰੀ ਕਲਾਸ ਦਾ ਬੱਚੇ ਕਾਫੀ ਹੈ ਤਿੰਨੋਂ ਨੌਂਵਿਆਂ ਚ ਕਾਫੀ ਐ ਸਾਰੀ। ਜੇ ਸਕੂਲ ਦੀ ਗੱਲ ਕਰੀਏ ਤਾਂ ਸਭ ਤੋਂ ਪੁਰਾਣੀ ਨੀਂਦ ਹੈ। ਹਾਂਜੀ ਮੈਨੂੰ ਹੋ ਗਿਆ ਹੋ ਗਿਆ 15-16 ਸਾਲ ਹੋ ਗਿਆ। ਬਈ ਮੈਂ ਤਾਂ ਮੈਨੂੰ ਤਾਂ ਬਹੁਤ ਅੱਛਾ ਲੱਗਦਾ ਐ ਇਹਨਾਂ ਬੱਚਿਆਂ ਚ ਬਹਿਣਾ। ਮੈਨੂੰ ਆਪਣਾ ਪਰਿਵਾਰ ਲੱਗਦਾ ਐ ਔਰ ਬੱਚੇ ਨੋ ਡਾਊਟ ਰਿਸਪੌਂਸਿਵ ਪੂਰਾ ਦਿੰਦੇ ਐ। ਠੀਕ ਐ ਕਰੋ ਕਿ ਬੱਚੇ ਹੈਗੇ ਪ੍ਰੋਬਲਮਸ ਉਹ ਅਸੀਂ ਦੇਖੀਦਾ ਐ। ਕਿਸੇ ਨੂੰ ਕੋਈ ਕਿਸੇ ਦਾ ਕੋਈ ਪ੍ਰੋਬਲਮ ਐ ਤਾਂ ਅਸੀਂ ਉਹਨੂੰ ਕੋਸ਼ਿਸ਼ ਹੁੰਦਾ ਦੂਰ ਕਰਦੀ ਐ ਕੋਈ ਫੀਸ ਦੀ ਪ੍ਰੋਬਲਮ। ਇਹ ਕਿਸੇ ਤਰ੍ਹਾਂ ਦੀ ਵੀ ਹੈ ਪਰ ਬੱਚੇ 노 ਡਾਊਟ ਬੱਚੇ ਠੀਕ ਹੈ ਬੱਚੇ ਬੱਚੇ ਰਿਸਪੌਂਸ ਦਿੰਦੇ ਹਾਂ ਤਾਂ ਕੋਈ ਸ਼ਿਕਾਇਤ ਨਹੀਂ ਬਾਕੀ ਦੋ ਚਾਰ ਬੱਚੇ ਹਰ ਕਲਾਸ ਚੁੰਦੇ ਮੇਰੀ ਕਲਾਸ ਚ ਵੀ ਹੈ ਪਰ ਓਵਰ ਆਲ ਠੀਕ ਹੈ